ਹਾ ਮੇ ਆਵ ਗੁਣ ਪਰ ਏਕ ਗੁਣ ਨਾ ਕੀ ਅੰਮ੍ਰਿਤ ਚਾੜ ਬਿਖੈ ਬਿਖ ਖਾਈ ਮਾਇਆ ਮੋਹ ਪਰਮ ਪਰ ਭੂਲੇ ਸੋਤੇ ਦਾਰਾ ਸੋ ਪ੍ਰੀਤਨ ਇੱਕ ਤਮ ਪੰਥ ਸੁਣਿਓ ਗੁਰ ਸੰਗਤ ਤੇਗੇ ਮਿਲੰਤ ਜਮ ਤਰਾਸ ਮਿਟਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਤਉ ਕਹ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਆ ਸਿਫਤ ਖਸਮ ਦੀ ਨੂਰ ਅਰਸੋ ਕੁਰਸੋ ਛੱਟੀਐ ਤਉ ਦੇਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚੇ ਪਾਤਸ਼ਾਹ ਸਿਰਸ਼ੋ ਆਦਿ ਸ਼ੋ ਜਿਸ ਪਾਸ ਬਹਿਠਿਐ ਸੋਹੀਐ ਸਬਨਾ ਦਾ ਵੀਸਾ ਸੱਜਣ ਸੱਚਾ ਪਾਤਸ਼ਾਹ ਸਿਰਸ਼ੋ ਆਨੰਦ ਸੋ ਜਿਸ ਪਾਸ ਨਹਟਿਓ ਸੋਹੀਐ ਸਬਨਾ ਦਾ ਵੀਸਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤੁਨੋ ਸ੍ਰੀ ਮਹੱਲਾ 5 ਫਿਰਤ ਫਿਰਤ ਭੀਟੇ ਜਨ ਸਾਧੂ ਪੁਰ ਗੁਰ ਸਮਝਾਇਆ ਅਨ ਸਗਲ ਬਿਦ ਕਾਮਨਯਾ ਫਿਰਤ ਫਿਰਤ ਭੀਟੇ ਜਨ ਸਾਧੂ ਪੁਰ ਗੁਰ ਸਮਝਾਇਆ ਆਨ ਸਗਲ ਹਰ ਹਰ ਨਾਮ ਧਿਆਇਆ ਤਾਤੇ ਮੋਹੇ ਧਾਰੀ ਓਟ ਗੋਪਾਲ ਸਰਨ ਪਰਯੋ ਪੂਰਨ ਪਰਮੇਸ਼ਾ ਨੂਸੇ ਸਗਲ ਜੰਗਾਲ ਰਹਾ ਸੁਰਗ ਮਿਰਤ ਪਿਆਲ ਭੂ ਮੰਡਲ ਸਗਲ ਵਿਆਪੀ ਮਾਈ ਧਾਰਨ ਸਭ ਕੁਲ ਤਾਰਨ ਹਰ ਹਰ ਨਾਮ ਧਿਆਇ ਨਾਨਕ ਨਾਮ ਨਿਰੰਜਨ ਗਾਈਐ ਕਾਇ ਸਰਬ ਨਿਧਾਨਾ ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹ ਜਨ ਵਾਇ ਸਰਬ ਨਿਧਾਨਾ ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਨਾ ਸੋ ਵਾਹੀ ਗੁਰੂ ਜੀ ਕੀ ਫਤਿਹ ਤਨੋ ਸ੍ਰੀ ਮਹਲਾ ਪੰਜਵਾਂ ਫਿਰਤ ਫਿਰਤ ਭੇਟੇ ਜਨ ਸਾਧੂ ਪੁਰ ਗੁਰ ਸਮਝਾਇਆ ਆਨ ਸਗਲ ਬਿਦ ਕਾਮਨਾ ਆਵੇ ਹਰ ਹਰ ਨਾਮ ਧਿਆਇ